ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਵਿੱਚ ਆ ਚੁੱਕੀ ਹੋਈ ਹੈ ਔਰ ਤੁਸੀਂ ਸਭ ਜਾਣਦੇ ਹੋਵੋਗੇ ਤੁਹਾਡੇ ਚੈਨਲ ਦਾ ਨਾਮ Monika Dhawan Official YouTube my page and Facebook ਮੇਰਾ ਜੋ ਹੈਗਾ ਉਹ ਮੋਨਿਕਾ ਧਵਨ ਦੇ ਨਾਮ ਤੇ ਹੈ, ਜਿਹਦੇ ਵਿੱਚ ਜੇ ਤੁਸੀਂ ਮੈਨੂੰ ਫਾਲੋ ਅਪ ਨਹੀਂ ਕੀਤਾ ਤੇ ਫਾਲੋ ਅਪ ਕਰ ਲਵੋ ਔਰ ਜੇ ਤੁਸੀਂ ਮੈਨੂੰ YouTube ਤੇ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਵੋ। ਹਾਂਜੀ, ਦੇਖੋ, ਅਸੀਂ ਜਦੋਂ ਜਾਗਰਨ ਦੀ ਇੱਕ ਰਾਤ ਮਾਂ ਰਾਣੀ ਦੇ ਨਾਂ ਤੇ ਬਿਤਾ ਲਈਏ ਨਾ, ਤੇ ਉਹ ਇਦਾਂ ਲੱਗਦਾ ਜਿੱਦਾਂ ਪਤਾ ਨਹੀਂ ਕਿੰਨੇ ਦਿਨਾਂ ਦੀਆਂ ਰਾਤਾਂ ਨੇ ਜਿਹੜੀਆਂ ਅਜੇ ਆਪਣੀਆਂ ਅਧੂਰੀਆਂ ਨੇ ਤੇ ਪੂਰੀ ਨਹੀਂ ਹੋ ਪਾ ਰਹੀਆਂ। ਕਹਿੰਦੇ ਨੇ ਰੋਜ਼ ਦਾ ਸਾਰਾ ਦਿਨ ਜੇ ਇਨਸਾਨ ਥੱਕਿਆ ਹੋਵੇ ਤੇ ਰਾਤ ਆਪਣੀ ਬੈੱਡ ਤੇ ਨੀਂਦ ਪੂਰੀ ਕਰ ਲਵੇ ਜਾਂ ਜ਼ਮੀਨ ਤੇ ਨੀਂਦ ਪੂਰੀ ਕਰ ਲਵੇ, ਤਾਂ ਉਹਨੂੰ ਸੁੱਤੇ ਪਏ ਪਤਾ ਨਹੀਂ ਹੁੰਦਾ ਮੈਂ ਕਿੱਥੇ ਪਿਆ ਵਾਂ। ਤੇ ਧੰਨ ਨੇ ਸਾਡੇ ਜਿਹੜੇ ਜਾਗਰਣ ਕਰਨ ਵਾਲੇ ਭਗਤ ਜੀ ਹੁਣੀ, ਜਿਹੜੇ ਤਾਰਾ ਰਾਣੀ ਦੀ ਕਥਾ ਕਰਦੇ ਨੇ, ਭਗਤਾਂ ਆਂਦੇ ਨੇ, ਕਥਾ ਕਰਦੇ ਨੇ, ਭਜਨ ਬੋਲਦੇ ਨੇ। ਧੰਨ ਹੈ, ਸ਼ੁਕਰਾਨਾ ਹੈ ਉਹਨਾਂ ਦਾ ਕਿ ਪਰਮਾਤਮਾ ਨੇ ਉਹਨਾਂ ਦੇ ਅੰਦਰ ਇੰਨੀ ਸ਼ਕਤੀ ਪੈਦਾ ਕਰਦਾ ਹੈ, ਇੰਨੀ ਸ਼ਕਤੀ ਕਿ ਹਰ ਇੱਕ ਰਾਤ ਉਹਨਾਂ ਨੂੰ ਜਿਹੜੀ ਜਾਗ ਕੇ ਕੱਟਣੀ ਪੈਂਦੀ, ਚਾਹੇ ਫਿਰ ਉਹ ਤਾਰਾ ਰਾਣੀ ਦਾ ਹੋਵੇ, ਚਾਹੇ ਫਿਰ ਉਹ ਭਜਨ ਮੰਡਲੀ ਦਾ ਕਿਉਂ ਨਾ ਹੋਵੇ। ਤੇ ਅਸੀਂ ਇੱਕ ਰਾਤ ਜਾਗਰਣ ਦੀ ਕੱਟੀ ਹੈ ਤੇ ਇਸ ਤਰ੍ਹਾਂ ਲੱਗਦਾ ਅੱਜ ਵੀ ਜਿਵੇਂ ਪਤਾ ਨਹੀਂ ਕਿੰਨੇ ਦਿਨਾਂ ਦੇ ਨੀਂਦਰੇ ਆ ਜਿਹੜੇ ਅਜੇ ਵੀ ਸਾਡੇ ਕੰਪਲੀਟ ਨਹੀਂ ਹੋ ਰਹੇ। ਤੇ ਕਹਿੰਦੇ ਨਾ, ਇਨਸਾਨ ਸਵੇਰ ਦਾ ਥੱਕਿਆ ਹਾਰਾ ਹੋਵੇ ਤੇ ਰਾਤੀ ਆਣ ਜੇ ਉਹ ਬੈੱਡ ਤੇ ਲੰਮੇ ਪੈ ਜਾਵੇ ਜਾਂ ਜ਼ਮੀਨ ਤੇ ਲੰਮੇ ਪੈ ਜਾਵੇ, ਤਾਂ ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਕਿੱਥੇ ਪਿਆ। ਕਹਿੰਦੇ ਨੇ ਜਦੋਂ ਨੀਂਦ ਆ ਜਾਂਦੀ ਹੈ ਨਾ ਸਵਰਗਾਂ ਦੀ ਤਰਫ ਜਾਂ ਫਿਰ ਪਰਮਾਤਮਾ ਦੇ ਚਰਨਾਂ ਪਾਸੇ, ਜਾਂ ਮਤਲਬ ਆਪਣੀ ਪੂਰੀ ਹੋਸ਼ ਹਵਾਸ 'ਚ ਇਨਸਾਨ ਨਹੀਂ ਹੁੰਦਾ, ਤੇ ਉਹਨੂੰ ਵਾਕਈ ਨਹੀਂ ਪਤਾ ਹੁੰਦਾ ਕਿ ਮੈਂ ਪਲੰਘਾਂ ਤੇ ਪਿਆ ਵਾਂ, ਜ਼ਮੀਨਾਂ ਤੇ ਪਿਆ, ਤਕੀਏ ਤੇ ਪਿਆ ਕਿ ਇੱਟਾਂ ਦੇ ਸਿਰਹਾਣੇ ਤੇ ਪਿਆ। ਇਹ ਕੁਝ ਚੀਜ਼ਾਂ ਵਾਕਈ ਬੜੀਆਂ ਨੈਚੁਰਲੀ ਬਣਾਈਆਂ ਗਈਆਂ। ਪਰ ਅੱਜ ਤੁਸੀਂ ਮੈਨੂੰ ਹੀ ਦੇਖ ਲਵੋ, ਮੈਕਸਿਮਮ 1, 2, 3, ਹਾਂ, ਅੱਜ 3 ਦਿਨ ਬਾਅਦ ਮੈਂ ਆਪਣਾ ਵੀਡੀਓ ਸ਼ੂਟ ਕਰ ਰਹੀ ਹਾਂ ਤੇ 3 ਦਿਨ ਬਾਅਦ ਵੀ ਅੱਜ ਵੀ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਪਤਾ ਨਹੀਂ ਕਿੰਨਾ ਕੁ ਜ਼ਿਆਦਾ ਮੈਂ ਨਾ ਰਾਤਾਂ ਕੱਟੀਆਂ ਨੇ। ਮਹਾਰਾਣੀ ਦੇ ਨਾਂ ਦੀ ਤੇ ਰਾਤ ਇੱਕ ਹੀ ਕੱਟੀ ਹੈ, ਪਰ ਇਸ ਤਰ੍ਹਾਂ ਲੱਗਦਾ ਜਿੱਦਾਂ ਨਾ ਅਜੇ ਵੀ ਸਰੀਰ ਥੋੜਾ ਜਿਹਾ ਜਿੱਦਾਂ ਨਾ ਬੰਦੇ ਦਾ ਹੁੰਦਾ ਨਾ ਕਿ ਬੁਝਿਆ ਬੁਝਿਆ, ਹਜੇ ਸੈਟਿੰਗ ਨਹੀਂ ਹੁੰਦੀ, ਉਹ ਹਿਸਾਬ ਹੁੰਦਾ ਬੰਦੇ ਦਾ। ਤੇ ਇਸ ਲਈ ਮੈਂ ਤੁਹਾਨੂੰ ਕਿਹਾ ਕਿ ਧੰਨ ਹੈ ਉਹ ਲੋਕ ਜਿਹੜੇ ਮਤਲਬ ਭਵਨ ਦੇ ਵਿੱਚ ਬੈਠਦੇ ਨੇ, ਤਾਰਾ ਰਾਣੀ ਗਾਉਂਦੇ ਨੇ, ਗੀਤ ਸੰਗੀਤ ਗਾਉਂਦੇ ਨੇ, ਦੁਨੀਆ ਦਾ ਮਨੋਰੰਜਨ ਕਰਦੇ ਨੇ। ਤੇ ਧੰਨ ਹੈ ਉਹ ਲੋਕ, ਅਸੀਂ ਉਹਨਾਂ ਦੀ ਜਗ੍ਹਾ ਨਹੀਂ ਲੈ ਸਕਦੇ ਕਿਉਂਕਿ ਉਹ ਬਹੁਤ ਆਪਣਾ ਆਪ ਨਾਲ ਸਟਰਗਲ ਕਰਦੇ ਨੇ। ਤੇ ਮਹਾਰਾਣੀ ਦੇ ਚਰਨਾਂ 'ਚ ਬੈਠਣਾ ਕੋਈ ਐਡਾ ਮਤਲਬ ਕਿਸੇ ਲਈ ਸੌਖਾ ਨਹੀਂ ਪਿਆ ਹੋਇਆ, ਬਹੁਤ ਮੁਸ਼ਕਿਲ ਹੈ। ਅੱਜ ਕੱਲ ਘੜੀ ਪਲ ਲੋਕੀ ਪ੍ਰੋਗਰਾਮ ਦੇਖਣ ਜਾਂਦੇ ਆ, ਚਲੋ ਖਾਧਾ ਪੀਤਾ, ਇੰਜੋਇਮੈਂਟ ਕੀਤਾ ਤੇ ਨਿਕਲ ਆਉਂਦੇ ਆ। ਤੇ ਉਹ ਕਰਮਾਂ ਵਾਲੇ ਹੁੰਦੇ ਨੇ ਜੋ ਰਾਤ ਭਰ ਆਪਣੀ ਜਾਗਰਣ ਦੀ ਕੱਟਦੇ ਨੇ, ਤਾਰਾ ਰਾਣੀ ਸੁਣਦੇ ਨੇ, ਉਹਨਾਂ ਦੀਆਂ ਕਥਾ ਸੁਣਦੇ ਨੇ, ਉਹਨਾਂ ਦੇ ਵਾਕਿਆ ਸੁਣਦੇ ਨੇ। ਅੱਜ ਕੱਲ ਦੇ ਟਾਈਮ ਦੇ ਵਿੱਚ ਪਰ ਦੇਖਿਆ ਜਾਵੇ, ਮੈਂ ਮਾਫੀ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਲੋਕ ਨਾ ਇਹ ਚੀਜ਼ਾਂ ਨੂੰ 100 ਦੇ ਵਿੱਚੋਂ ਕੁਝ ਪਰਸੈਂਟ ਹੈ ਤੇ ਕੁਝ ਪਰਸੈਂਟ ਨਹੀਂ। ਅੱਜ ਕੱਲ੍ਹ ਲੋਕ, ਤੁਹਾਨੂੰ ਪਤਾ, 100 ਟੂ 100 ਦੀ ਗੱਲ ਚੱਲ ਰਹੀ ਸੀ ਤੇ ਕੁਝ ਲੋਕ ਥੋੜਾ ਇੰਜੋਇਮੈਂਟ ਕਰਨ ਲਈ ਸਮਝਦੇ ਕਿ ਚਲੋ ਘੜੀ ਪਲ ਆਏ ਆ, ਮੌਜ ਮਸਤੀ ਕਰੋ, ਚਲੋ ਨਿਕਲ ਜਾਓ ਰੱਬ ਦੇ ਘਰੋਂ। ਤੇ ਕੁਝ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਕਹਿੰਦੇ ਕਿ ਨਹੀਂ, ਇਹ ਅਸੀਂ ਕਿਹੜਾ ਨਾਮ ਸਿਮਰਨ ਰੋਜ਼-ਰੋਜ਼ ਕਰਦੇ, ਕਦੀ-ਕਦੀ ਕਰਨਾ ਹੁੰਦਾ ਹੈ, ਤੇ ਚਲੋ ਜੇ ਅਸੀਂ ਪ੍ਰਮਾਤਮਾ ਦੇ ਘਰ ਆ ਹੀ ਗਏ ਤੇ ਰਾਤ ਕੱਟ ਵੀ ਲਵਾਂਗੇ ਤੇ ਉੱਥੇ ਇੰਨੀਆਂ ਰਾਤਾਂ ਸੋਈਦਾ ਹੀ ਹੈ, ਹੈਨਾ। ਤੇ ਬਾਕੀ ਹਾਂਜੀ, ਇੱਕ ਗੱਲ ਹੋਰ ਵੀ ਤੁਹਾਡੇ ਨਾਲ ਕਰਨੀ ਆ ਮੈਂ ਕਿ ਕੱਲ੍ਹ ਮੈਂ ਇੱਕ ਫੋਟੋਸ ਪਾਈ ਸੀ ਬ੍ਰਦਰ ਐਂਡ ਮੇਰੇ ਭਾਬੀ ਦੀ, ਤੇ ਤੁਹਾਨੂੰ ਮੈਂ ਦੱਸ ਦਵਾਂ ਸਾਰਿਆਂ ਨੂੰ ਕਿ ਉਹ ਮੇਰੇ ਸਸੁਰਾਲ ਵੱਲੋਂ ਮੇਰੇ ਰਿਲੇਸ਼ਨਸ ਰਿਸ਼ਤੇ ਨੇ, ਬਹੁਤ ਹੀ ਬਿਊਟੀਫੁਲ ਰਿਸ਼ਤੇ ਨੇ, ਬਹੁਤ ਹੀ ਜ਼ਿਆਦਾ ਸਮਾਰਟ ਰਿਸ਼ਤੇ ਨੇ। ਔਰ ਮੈਨੂੰ ਬਹੁਤ ਵਧੀਆ ਲੱਗਦਾ ਹੈ ਜਦੋਂ ਵੀ ਮੈਂ ਉਹਨਾਂ ਦਾ ਫੋਟੋਗ੍ਰਾਫ ਦੇਖਦੀ ਹਾਂ ਜਾਂ ਉਹਨਾਂ ਨਾਲ ਮਿਲ ਵਰਤਨ ਰੱਖਦੀ ਹਾਂ, ਤਾਂ ਮੈਨੂੰ ਉਸ ਚੀਜ਼ ਕਿਤੇ ਨਾ ਕਿਤੇ ਮਨ ਨੂੰ ਪ੍ਰਭਾਵ ਕਰਦੀ ਹੈ, ਭਾਵੁਕ ਦਿੰਦੀ ਹੈ। ਤੇ ਜਿਹੜੇ ਤੁਸੀਂ ਫੋਟੋਸ ਮੇਰੀਆਂ ਦੇਖੀਆਂ ਨੇ, ਮੈਕਸਿਮਮ ਇਹ ਕੱਲ੍ਹ ਦੀਆਂ ਜਿਹੜੀਆਂ ਫੋਟੋਆਂ ਮੇਰੀਆਂ ਮੈਕਸਿਮਮ 1.5-2 ਸਾਲ ਦੇ ਵਿੱਚ ਵਿੱਚ ਦੀਆਂ ਫੋਟੋਆਂ ਹੈਗੀਆਂ। ਤੇ ਇਹ ਕੁਛ ਨਿਊ ਮੈਂ ਫੋਟੋਸ ਨਹੀਂ ਕਰਾਉਣ ਗਈ ਜਾਂ ਨਿਊ ਕੋਈ ਮੈਰਿਜ ਤੇ ਨਹੀਂ ਗਈ ਜਾਂ ਨਿਊ ਕੋਈ ਬਰਥਡੇ ਪਾਰਟੀ, ਫਰੈਂਡ ਸਰਕਲ ਨਹੀਂ ਹੋਇਆ। ਇਹ ਸਭ ਸਾਲ 1.5 ਸਾਲ ਪੁਰਾਣੀਆਂ ਫੋਟੋਸ ਜਿਹੜੀਆਂ ਤੁਸੀਂ ਮੇਰੀ ਫੇਸਬੁੱਕ ਦੇ ਉੱਪਰ ਦੇਖੀਆਂ ਵੀ ਹੋਣਗੀਆਂ। ਬਹੁਤਿਆਂ ਨੇ ਮੈਨੂੰ ਮੈਸੇਂਜਰ ਦੇ ਵਿੱਚ ਪੁੱਛਿਆ ਕਿ ਮੈਮ, ਇਹ ਕੌਣ ਹੈ, ਜਾਂ ਤੁਹਾਡੇ ਭਰਾ ਭਾਜੀ ਹੈ ਜਾਂ ਕੌਣ ਹੈ, ਕੌਣ ਨਹੀਂ। ਦੇਖੋ ਜੀ, ਜਦੋਂ ਰਿਲੇਸ਼ਨ ਦੇ ਵਿੱਚ ਰਿਸ਼ਤੇ ਜੁੜਦੇ ਨਾ, ਤੇ ਉਹ ਸਸੁਰਾਲ ਦੇ ਵੀ ਉਹੀ ਹੋ ਜਾਂਦੇ ਨੇ ਤੇ ਮਾਇਕੇ ਵਾਲੇ ਵੀ ਉਹੀ ਹੋ ਜਾਂਦੇ ਨੇ। ਇਸ ਲਈ ਇਸ ਚੀਜ਼ ਦਾ ਕੋਈ ਵੀ ਫਰਕ ਨਹੀਂ ਰਹਿੰਦਾ ਕਿ ਉਹ ਭਰਾ ਭਰਜਾਈ ਹੈ ਤੇ ਇਹ ਭਰਾ ਭਰਜਾਈ ਨਹੀਂ ਹੈ। ਰਿਸ਼ਤਿਆਂ ਦੀ ਸਿਰਫ ਇੱਕ ਵੈਲਿਊ ਹੋਣੀ ਚਾਹੀਦੀ ਹੈ ਤੁਹਾਡੀ ਨਜ਼ਰਾਂ ਦੇ ਵਿੱਚ, ਚਾਹੇ ਫਿਰ ਉਹ ਮਾਇਕੇ ਦੀ ਹੋਵੇ, ਚਾਹੇ ਫਿਰ ਸਸੁਰਾਲ ਦੀ ਹੋਵੇ। ਹਾਂਜੀ, ਬਾਕੀ ਇੱਕ ਮੈਂ ਹੋਰ ਵੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਰਿਆਂ ਨੇ ਝਾਕੀਆਂ ਦੇਖੀਆਂ ਹੋਣਗੀਆਂ ਜਾਗਰਣ ਨੂੰ ਲੈ ਕੇ, ਤੇ ਉਹ ਜਾਗਰਣ ਦੀਆਂ ਝਾਕੀਆਂ ਬਹੁਤ ਹੀ ਜ਼ਿਆਦਾ ਵਧੀਆ ਸੀ, ਬਹੁਤ ਹੀ ਸੁਪਰ ਝਾਕੀਆਂ ਸੀ। ਜਿੰਨੀਆਂ ਕੁ ਮੈਂ ਕਰ ਸਕੀ ਹਾਂ, ਮੈਂ ਓਨੀਆਂ ਹੀ ਵੀਡੀਓ ਕਲਿੱਕ ਕਰ ਸਕੀ, ਕਿਉਂਕਿ ਇੱਕ ਤੇ ਕਰਾਊਡ ਬਹੁਤ ਜ਼ਿਆਦਾ ਹੋਈ ਜਾ ਰਿਹਾ ਸੀ ਤੇ ਬੈਠਣ ਦੀ ਜਿਹੜੀ ਫੈਸਿਲਿਟੀ ਹੈ ਜਾਂ ਸੀਟ ਹੈ, ਉਹ ਚਲੋ ਸਾਨੂੰ ਅੱਗੇ ਮਿਲੀ ਹੋਈ ਸੀ, ਪਰ ਤੁਹਾਨੂੰ ਪਤਾ ਹੀ ਹੈ ਜਦੋਂ ਮਾਹੌਲ ਦਾ, ਮਹੱਲੇ ਦਾ ਜਾਂ ਜਾਗਰਣ ਪਿੰਡ ਦਾ ਹੋਵੇ ਤੇ ਉਹਦੇ ਵਿੱਚ ਫਿਰ ਤੁਹਾਨੂੰ ਪਤਾ ਦੁਨੀਆ, ਕਰਾਊਡ ਸਾਰੀ, ਤੁਸੀਂ ਵੀਡੀਓ ਲਾਲ 'ਚ ਦੇਖੀ ਵੀ ਹੋਏਗੀ ਕਿ ਕਿੰਨੀ ਮਤਲਬ ਦੁਨੀਆ ਜਿਹੜੀ ਪਬਲਿਕ ਉੱਥੇ ਪਹੁੰਚੀ ਹੋਈ ਸੀ। ਬਾਕੀ ਮਹਾਰਾਣੀ ਦੇ ਚਰਨਾਂ ਦੇ ਵਿੱਚ ਜਦੋਂ ਅਸੀਂ ਸੱਚੇ ਮਨੋਂ, ਸੱਚੀ ਇੱਛਾ ਨਾਲ ਅਸੀਂ ਇਨਸਾਨ ਕੋਲੋਂ ਜਾਂ ਪਰਮਾਤਮਾ ਕੋਲੋਂ ਜਾਂ ਉਸਦੀ ਇੱਛਾ ਦੇ ਪ੍ਰਤੀ ਅਸੀਂ ਕੁਛ ਵੀ ਮੰਗਦੇ ਹਾਂ ਜਾਂ ਕਰਦੇ ਹਾਂ, ਤੇ ਮਹਾਰਾਣੀ ਸਭ ਦੀਆਂ ਮਨੋਕਾਮਨਾ ਪੂਰਨ ਕਰਦੀ ਹੈ। ਉੱਥੇ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਹੈਗਾ ਕਿ ਜਿਹੜਾ ਇੱਕ ਸਾਲ ਦੇ ਵਿੱਚ ਜਾਗਰਣ ਦਾ ਕੁਝ ਸੁੱਖ ਕੇ ਜਾਂਦਾ ਹੈ ਤੇ ਉਹਦੀ ਬਾਕੀ ਸਾਲ ਦੇ ਅੰਦਰ ਅੰਦਰ ਵਿਸ਼ ਪੂਰੀ ਹੋ ਜਾਂਦੀ ਹੈ, ਜਿਹੜੀ ਕਿ ਲੋਕ ਦੁਬਾਰਾ ਫਿਰ ਮਨੋਕਾਮਨਾ ਆਪਣੀ ਕੰਪਲੀਟ ਕਰਨ ਲਈ ਉਸ ਜਾਗਰਣ ਤੇ ਵੀ ਪਹੁੰਚਦੇ ਹੈਗੇ ਨੇ। ਤੇ ਬਾਕੀ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਿਆ ਹੀ ਹੋਏਗਾ, ਮੈਕਸਿਮਮ 8 ਤੋਂ 9 ਸਾਲ ਹੋ ਚੱਲੇ ਨੇ ਮਹਾਰਾਣੀ ਦਾ ਜਾਗਰਣ ਹੁੰਦੇ ਹੋਏ। ਤੇ ਇਹ ਜਿਹੜਾ ਜਾਗਰਣ ਸੀ, ਇਸ ਟਾਈਮ ਅੱਠਵਾਂ ਜਾਗਰਣ ਸੀ ਜਿਹੜਾ ਮਤਲਬ ਮਹਾਰਾਣੀ ਜੀ ਦਾ ਹੋਇਆ।
ਹਾਂਜੀ, ਬਾਕੀ ਮੈਂ ਤੁਹਾਡੇ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣਾ ਸਪੋਰਟ, ਪਿਆਰ, ਲਾਈਕ, ਸ਼ੇਅਰ, ਕਮੈਂਟਸ ਇਸ ਤਰ੍ਹਾਂ ਹੀ ਵਧੀਆ ਵਧੀਆ ਕਰਦੇ ਰਹੋ। ਬਹੁਤ ਵਧੀਆ ਲੱਗਦਾ ਹੈ ਜਦੋਂ ਤੁਸੀਂ ਮੈਨੂੰ ਅੱਛੇ ਅੱਛੇ ਕਮੈਂਟਸ, ਲਾਈਕ ਭੇਜਦੇ ਹੋ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਤੁਸੀਂ ਸਮਾਂ ਨਿਕਾਲ ਕੇ, ਟਾਈਮ ਨਿਕਾਲ ਕੇ ਵੀ ਜਦੋਂ ਵੀ ਮੇਰਾ ਵੀਡੀਓਜ਼ ਨੂੰ ਦੇਖਦੇ ਹੋ ਤੇ ਬਹੁਤ ਖੁਸ਼ੀ ਹੁੰਦੀ ਹੈ ਕਿ ਚਲੋ, thank you so much, ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ। ਬਾਕੀ ਮੇਰੇ ਕਹੇ ਸੁਣੇ ਕੋਈ ਸ਼ਬਦਾਂ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਇਸ ਜਗ੍ਹਾ ਲਈ ਮਾਫ ਕਰਨਾ। ਬਾਕੀ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਹੀ ਨਵੀਂ ਨਵੀਂ ਹਰ ਇੱਕ ਵੀਡੀਓਜ਼ ਨੂੰ ਲੈ ਕੇ, ਰੀਲਸ ਨੂੰ ਲੈ ਕੇ, ਚੈਨਲਸ ਨੂੰ ਲੈ ਕੇ ਮਿਲਦੀ ਰਵਾਂਗੀ। ਤੁਸੀਂ ਆਪਣਾ ਜਿਸ ਤਰ੍ਹਾਂ ਵੀ ਹੈ ਵਿਸ਼ਿੰਗਸ, ਪਰਮਾਤਮਾ ਅੱਗੇ ਗੋਡ ਬਲੈਸਿੰਗਸ ਇਸ ਤਰ੍ਹਾਂ ਹੀ ਕਰਦੇ ਰਹੋ। ਬਾਕੀ ਤੁਹਾਨੂੰ ਵੀ ਰੱਬ ਸਭ ਨੂੰ ਤੰਦਰੁਸਤੀਆਂ ਬਖਸ਼ੇ, ਚੰਗੀ ਚੰਗੀ ਜਗ੍ਹਾ ਤੇ ਰੱਖੋ, ਚੰਗੇ ਚੰਗੇ ਪਰਿਵਾਰ ਦੇ ਵਿੱਚ ਤੁਹਾਡਾ ਆਪਣੇ ਆਪ ਦਾ ਜਿਹੜਾ ਵੀ ਹੈ ਸੰਬੰਧ ਬਣਾਈ ਰੱਖੇ। ਮੈਂ ਪਰਮਾਤਮਾ ਅੱਗੇ ਇਹੀ ਸ਼ੁਕਰਗੁਜ਼ਾਰ ਕਰਾਂਗੀ ਕਿ ਮੈਂ ਤੁਹਾਨੂੰ ਜਲਦੀ ਹੀ ਆਪਣੀ ਹੋਰ ਇੱਕ ਨਵੀਂ ਵੀਡੀਓਜ਼ ਤੇ ਮਿਲਾਂਗੀ ਤੇ ਤੁਸੀਂ ਮੈਨੂੰ ਇਸ ਤਰ੍ਹਾਂ ਹੀ ਮਿਲਦੇ ਰਹੋ। ਧੰਨਵਾਦ, ਟੇਕ ਕੇਅਰ, ਬਾਏ ਬਾਏ।